ਆ ਤੁਹਾਨੂੰ ਇੱਕ ਅਜਿਹੇ ਬੇਬੇ ਤੇ ਬਾਪੂ ਦੀ ਕਹਾਣੀ ਦਿਖਾਉਣ ਲੱਗੇ ਹਾਂ ਜਿਹੜੀ ਬੇਹੱਦ ਦਰਦਨਾਕ ਹੈ। ਮੁਸੀਬਤਾਂ ਦਾ ਅਜਿਹਾ ਪਹਾੜ ਟੁੱਟਿਆ ਕਿ ਉਹਨਾਂ ਦੇ ਸਿਰ ਤੇ ਛੱਤ ਤੱਕ ਨਹੀਂ ਰਹੀ। ਇਹੀ ਜਿਹੜਾ ਉਹ ਜਿੱਥੇ ਘਰ ਸੀਗਾ, ਜਿੱਥੇ ਕਮਰਾ ਸੀਗਾ, ਲੇਕਿਨ ਉਹ ਕਮਰਾ ਜਿਹੜਾ ਹੈ ਡਿੱਗ ਚੁੱਕਿਆ ਹੈਗਾ। ਤਿੰਨ ਬੱਚੇ ਸੀਗੇ, ਤਿੰਨਾਂ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਸਿਰਫ ਇੱਕ ਜੇਕਰ ਸਿਰ ਦੇ ਉੱਪਰ ਛੱਤ ਕਹੀ ਜਾਵੇ ਤਾਂ ਇਹ ਜਿਹੜਾ ਪਲਾਸਟਿਕ ਦਾ ਜਿਹੜਾ ਪੰਨਾ ਪਾਇਆ ਹੋਇਆ ਹੈ, ਇਹੀ ਅੱਜ ਜਿਹੜੀ ਉਹਨਾਂ ਦੇ ਸਿਰ ਦੇ ਉੱਪਰ ਛੱਤ ਹੈ।
ਇਹ ਮੀਂਹ ਦੇ ਨਾਲ ਹੀ ਡਿੱਗ ਪਿਆ।
ਅੱਛਾ।
ਹਾਂ, ਮੀਂਹ ਦੇ ਨਾਲ ਹੀ ਡਿੱਗ, ਜਿਹੜਾ ਮੀਂਹ ਤਕੜਾ ਜਿਹਾ ਉਹ ਡਿੱਗ ਗਿਆ।
ਅੱਛਾ,
ਕਿਸੇ ਦੀ ਦਿਹਾੜੀ ਗਿਆ ਸੀ ਅਤੇ ਉਹਨਾਂ ਨੂੰ ਮਕਾਨ ਦੇ ਉੱਤੇ ਕੰਮ ਕਰਨ ਦੇ, ਮਿੱਟੀ ਲਾਉਣ ਦੇ, ਉਹ ਛੱਤ ਡਿੱਗ ਪਈ, ਲੈਂਟਰ ਜਾ ਪਿਆ ਥੱਲੇ ਥੱਲੇ ਆ ਜੋ ਮੇਰੇ ਕਹੀ ਵੱਜੀ ਇੱਥੇ ਆ ਵੇਖੋ। ਫਿਰ ਲੱਕ ਜਿਹੜਾ ਸੀ ਇਹ ਮਣਕੇ ਸਾਰੇ ਫੇਰ ਲਏ। ਦੋ ਕਾਕੇ ਸੀ, ਇੱਕ ਪਹਿਲੋਂ ਗੁਜ਼ਰ ਗਿਆ ਸੀ ਅਤੇ ਇੱਕ ਮਗਰੋਂ ਵਿਆਹਿਆ ਸੀ ਜਿਹੜਾ, ਉਹ ਵੀ ਗੁਜ਼ਰ।
ਅੱਛਾ।
ਯਾਦ ਕਿਉਂ ਨਹੀਂ ਆਉਂਦੇ ਧੀਆਂ ਆਉਂਦੇ, ਯਾਦ ਕਿਉਂ ਨਹੀਂ ਆਉਂਦੇ? ਬੜੇ ਆਉਂਦੇ ਮਾਂ।
ਤੇ ਕੋਈ ਪੁੱਛਦਾ ਹੈ ਕੋਈ?
ਆਹ ਸਾਡੇ ਉੱਧਰ ਰਿਸ਼ਤੇਦਾਰ ਬੈਠੇ ਆ ਉੱਥੇ, ਕੋਈ ਨਹੀਂ ਪੁੱਛਦਾ, ਭੈਣਾਂ ਵੀ ਹੈਗੀਆਂ, ਕੋਈ ਨਹੀਂ ਪੁੱਛਦਾ।
ਅੱਛਾ। ਹੂੰ।
ਬੜਿਆਂ ਲੋਕਾਂ ਨੂੰ ਆਖਿਆ ਵੀ ਸਾਨੂੰ ਕਰੋ ਆਸਰਾ, ਕੋਈ ਨਹੀਂ ਕਰਦਾ। ਹੁਣ ਨਹੀਂ ਕੋਈ ਆਉਂਦਾ, ਨਾ ਕੋਈ ਸਾਡੀ ਸੁਣਦਾ ਹੀ ਹੈ ਤੇ ਨਾ ਕੋਈ ਆਉਂਦਾ ਹੀ ਹੈ।
ਇਹ ਪਿੰਡ ਉਹੀ ਹੈ ਜਿਹੜਾ ਹੈਗਾ ਸਿੰਗਰ ਹੈਗਾ ਇੱਕ ਮਸ਼ਹੂਰ ਜਿਹੜਾ ਗਾਇਕ ਹੈਗਾ ਹੈ gurnam bhullar ਦਾ?
ਹਾਂਜੀ ਹਾਂਜੀ ਹਾਂਜੀ, ਹਾਂ ਹਾਂ, gurnam bhullar ਦਾ।
ਅੱਛਾ ਅੱਛਾ, ਉਸੇ ਦਾ ਇਹ ਪਿੰਡ ਹੈ ਜਿਹੜਾ kamalwala.
ਉਹਦਾ ਘਰ ਉਹ ਉੱਧਰਲੇ ਬੰਨੇ ਅੱਡੇ 'ਤੇ।
ਇੱਥੇ ਬਣਾਉਂਦੇ ਹੋ ਫਿਰ, ਇਹ ਸੌਂਦੇ ਵੀ ਇੱਥੇ ਹੋ?
ਹਾਂਜੀ, ਇੱਥੇ ਸੌਂਦੇ ਜੀ, ਕਾਗਜ਼ ਥੱਲੇ ਸੌਂਦੇ, ਮੀਂਹ ਕਣੀ 'ਚ ਇੱਥੇ ਸੌਂਦੇ ਹਾਂ।
ਆ ਤੁਹਾਨੂੰ ਇੱਕ ਅਜਿਹੇ ਬੇਬੇ ਤੇ ਬਾਪੂ ਦੀ ਕਹਾਣੀ ਦਿਖਾਉਣ ਲੱਗੇ ਹਾਂ ਜਿਹੜੀ ਬੇਹੱਦ ਦਰਦਨਾਕ ਹੈ। ਮੁਸੀਬਤਾਂ ਦਾ ਅਜਿਹਾ ਪਹਾੜ ਟੁੱਟਿਆ ਕਿ ਉਹਨਾਂ ਦੇ ਸਿਰ ਤੇ ਛੱਤ ਤੱਕ ਨਹੀਂ ਰਹੀ। ਸਭ ਤੋਂ ਪਹਿਲਾਂ ਤੁਹਾਨੂੰ ਉਸ ਘਰ ਦੀਆਂ ਅਸੀਂ ਤਸਵੀਰਾਂ ਦਿਖਾ ਦਿੰਦੇ ਹਾਂ। ਜਿਸ ਘਰ ਦੇ ਵਿੱਚ ਅਸੀਂ ਖੜ੍ਹੇ ਹਾਂ, ਉਸੇ ਘਰ ਦੇ ਵਿੱਚ ਇਹ ਬੇਬੇ ਤੇ ਬਾਪੂ ਰਹਿੰਦੇ ਹਨ। ਬੱਚਿਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤਿੰਨ ਬੱਚੇ ਸੀਗੇ, ਤਿੰਨਾਂ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਅੱਜ ਜਿਹੜੇ ਹੈਗੇ ਬੇਬੇ ਬਾਪੂ ਜਿਹੜਾ ਹੈਗਾ ਦੋ ਵਕਤ ਦੀ ਰੋਟੀ ਦਾ ਮੁਹਤਾਜ ਹੋਏ ਪਏ ਹਨ। ਤੁਸੀਂ ਦੇਖ ਸਕਦੇ ਹੋ ਘਰ ਦੀਆਂ ਤਸਵੀਰਾਂ। ਇੱਕ ਛੱਤ ਸੀਗੀ ਜਿਹੜੀ ਕੁਦਰਤ ਦੀ ਮਾਰ ਪਈ, ਬਾਰਿਸ਼ਾਂ ਦੇ ਦੌਰਾਨ ਜਿਹੜੀ ਹੈ ਉਹ ਛੱਤ ਜਿਹੜੀ ਹੈ ਡਿੱਗ ਪਈ। ਹਾਲਾਤ ਤੁਹਾਨੂੰ ਦਿਖਾਣੇ ਕਿ ਕਿਸ ਤਰ੍ਹਾਂ ਦੇ ਨਾਲ ਇਹ ਬੇਬੇ ਬੇਬੇ ਤੇ ਬਾਪੂ ਇਸੇ ਪਲਾਸਟਿਕ ਦਾ ਰੈਪਰ ਜਿਹੜਾ ਉੱਪਰ ਪਾਇਆ ਹੋਇਆ, ਉਹਦੇ ਥੱਲੇ ਜਿਹੜਾ ਹੈਗਾ ਗੁਜ਼ਾਰਾ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ ਰਸੋਈ ਦੇ ਹਾਲਾਤ, ਜਿੱਥੇ ਰੋਟੀ ਬਣਦੀ ਹੈਗੀ, ਕਿਸ ਤਰ੍ਹਾਂ ਦੇ ਹਾਲਾਤ ਹੈਗੇ। ਉਸ ਨੂੰ ਇੱਥੇ ਬਚਾਇਆ ਗਿਆ ਹੈ ਤਾਂ ਜੋ ਰੋਟੀ ਬਣਾ ਕੇ ਜਿਹੜਾ ਢਿੱਡ ਜਿਹੜਾ ਹੈਗਾ ਭਰਿਆ ਜਾਵੇ। ਕਿਹਾ ਜਾ ਰਿਹਾ ਹੈਗਾ ਕਿ ਬਾਪੂ ਜੀ, ਜਿਨ੍ਹਾਂ ਦੀ ਉਮਰ ਕਰੀਬ ਸੱਤਰ ਸਾਲ ਦੀ ਹੈਗੀ, ਉਹਨਾਂ ਤੇ ਜਦੋਂ ਇਹ ਜਵਾਨ ਸੀਗੇ ਉਦੋਂ ਇਹਨਾਂ ਤੇ ਹਾਦਸਾ ਹੋਇਆ। ਦਿਹਾੜੀ ਮਜ਼ਦੂਰੀ ਕਰਦੇ ਹੋਏ ਇਹਨਾਂ ਦੇ ਉੱਪਰ ਜਿਹੜੀਆਂ ਹੈਗੀਆਂ ਇੱਟਾਂ ਡਿੱਗੀਆਂ ਤੇ ਉਦੋਂ ਤੋਂ ਇਹ ਜਿਹੜੇ ਹੈਗੇ ਲਾਚਾਰ ਹੋ ਗਏ। ਤੇ ਬੇਬੇ ਜਿਹੜੀ ਹੈਗੀ ਉਹ ਘਰ ਦੇ ਵਿੱਚ ਲੋਕਾਂ ਦੇ ਬਰਤਨ ਮਾਂਜ ਕੇ, ਘਰ ਘਰ ਦਾ ਕੰਮ ਕਰਕੇ ਜਿਹੜੀ ਹੈਗੀ ਦੋ ਵਕਤ ਦੀ ਰੋਟੀ ਦਾ ਇੰਤਜ਼ਾਮ ਬੜੀ ਮੁਸ਼ਕਿਲ ਦੇ ਨਾਲ ਕਰਦੀ ਹੈ। ਅੱਜ ਇਹਨਾਂ ਦੇ ਹਾਲਾਤ ਬੇਹੱਦ ਮਾੜੇ ਹੈ ਤੇ ਦੋ ਵਕਤ ਦੀ ਰੋਟੀ ਜਿਹੜੀ ਹੈ ਇਹਨਾਂ ਨੂੰ ਨਸੀਬ ਨਹੀਂ ਹੋ ਰਹੀ। ਤੁਹਾਨੂੰ ਹਾਲਾਤ ਜਿਹੜੇ ਘਰ ਦੇ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੇ ਹੈਗੇ। ਇਹੀ ਜਿਹੜਾ ਉਹ ਜਿੱਥੇ ਘਰ ਸੀਗਾ, ਜਿੱਥੇ ਕਮਰਾ ਸੀਗਾ, ਲੇਕਿਨ ਉਹ ਕਮਰਾ ਜਿਹੜਾ ਹੈ ਡਿੱਗ ਚੁੱਕਿਆ ਹੈਗਾ। ਸਿਰਫ ਇੱਕ ਜੇਕਰ ਸਿਰ ਦੇ ਉੱਪਰ ਛੱਤ ਕਹੀ ਜਾਵੇ ਤਾਂ ਇਹ ਜਿਹੜਾ ਪਲਾਸਟਿਕ ਦਾ ਜਿਹੜਾ ਪੰਨਾ ਪਾਇਆ ਹੋਇਆ ਹੈ, ਇਹੀ ਅੱਜ ਜਿਹੜੀ ਉਹਨਾਂ ਦੇ ਸਿਰ ਦੇ ਉੱਪਰ ਛੱਤ ਹੈ। ਗੱਲਬਾਤ ਕਰਾਂਗੇ ਅਤੇ ਇਹਨਾਂ ਦੇ ਦਰਦ ਜਿਹੜੀ ਕਹਾਣੀ ਹੈ ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਹੋਇਆ ਕੀ ਸੀਗਾ, ਕਿਸ ਤਰ੍ਹਾਂ ਦੇ ਨਾਲ ਜਿਹੜੇ ਹਾਲਾਤ ਇਸ ਤਰ੍ਹਾਂ ਦੇ ਹੋਏ, ਬਦ ਤੋਂ ਬੱਤਰ ਵਾਲੇ ਹਾਲਾਤ ਹੈ। ਕੀ ਨਾਂ ਹੈ ਬਾਪੂ ਤੁਹਾਡਾ?
ਮੋਹਨ ਸਿੰਘ ਜੀ।
ਮੋਹਨ ਸਿੰਘ। ਪਿੰਡ ਕਿਹੜਾ ਹੈਗਾ ਇਹ?
kamalwala ਜੀ।
kamalwala.
ਹਾਂਜੀ
ਇਹ ਪਿੰਡ ਉਹੀ ਹੈ ਜਿਹੜਾ ਹੈਗਾ ਸਿੰਗਰ ਹੈਗਾ ਇੱਕ ਮਸ਼ਹੂਰ ਜਿਹੜਾ ਗਾਇਕ ਹੈਗਾ ਹੈ gurnam bhullar ਦਾ?
ਹਾਂਜੀ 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 ਹਾਂ ਹਾਂ, gurnam bhullar ਦਾ।
ਅੱਛਾ ਅੱਛਾ, ਉਸੇ ਦਾ ਇਹ ਪਿੰਡ ਹੈ ਜਿਹੜਾ kamalwala.
ਉਹਦਾ ਘਰ ਉਹ ਉੱਧਰਲੇ ਬੰਨੇ ਅੱਡੇ 'ਤੇ।
ਇਹ ਹਾਲਾਤ ਜਿਹੜੇ ਅਸੀਂ ਦੇਖੇ ਬੜੇ ਮਾੜੇ ਹਾਲਾਤ ਹੈ। ਕਹਿੰਦੇ ਹੁੰਦੇ ਪਰਮਾਤਮਾ ਜਿਹੜਾ ਹੈਗਾ ਕਿਸੇ ਤੇ ਮੁਸੀਬਤ ਜਿਹੜੀ ਨਾ ਲੈ ਕੇ ਆਵੇ।
ਪੈ ਨਾ ਜਾਏ।
ਕੀ ਹੋਇਆ ਕੀ ਜਿਹੜਾ, ਕਿਸ ਤਰ੍ਹਾਂ ਦੇ ਨਾਲ ਇਹ ਹਾਲਾਤ ਸਨ?
ਇਹ ਮੀਂਹ ਦੇ ਨਾਲ ਹੀ ਡਿੱਗ ਪਿਆ।
ਅੱਛਾ
ਹਾਂ, ਮੀਂਹ ਦੇ ਨਾਲ ਹੀ ਡਿੱਗ, ਜੋ ਮੀਂਹ ਤਕੜਾ ਜਿਹਾ ਉਹ ਡਿੱਗ ਗਿਆ।
ਅੱਛਾ। ਤੇ ਫਿਰ ਇਹ ਕਿਵੇਂ ਜਿਹੜਾ ਰਹਿੰਦੇ ਕਿਵੇਂ ਉਹ, ਕਿਵੇਂ ਜਿਹੜਾ ਘਰ ਦਾ ਜਿਹੜਾ ਗੁਜ਼ਾਰਾ ਚੱਲਦਾ ਹੈ?
ਇਹ ਗੁਜ਼ਾਰਾ ਤਾਂ ਤੁਹਾਨੂੰ ਦੱਸਤਾ ਵੀ ਆ ਜਿਵੇਂ ਘਰ ਦਾ ਕੰਮ ਘਰਾਂ 'ਚ ਕਰਕੇ ਲਿਆਉਂਦੀ ਆ, ਚਲੋ ਸਾਨੂੰ ਪੇਟ ਪੂਰਾ ਕਰਾਉਂਦੀ ਆ।
ਹੂੰ
ਹਾਂ, ਘਰਾਂ 'ਚ ਕੋਈ ਬੋਕਰ ਮਾਰ ਲਈ, ਕਿਤੇ ਬਰਤਨ ਮਾਂਜ ਲਏ, ਕਿਸੇ ਦੀ ਸਫਾਈ ਕਰਾ ਲਈ, ਆਹ ਜੀ।
ਵੇਖਿਆ ਤੁਸੀਂ ਚੱਲ ਵੀ ਨਹੀਂ ਸਕਦੇ, ਕੀ ਹੋਇਆ ਕੀ ਸੀਗਾ?
ਇਹ 'ਤੇ ਜੀ ਮੈਂ ਕਿਸੇ ਦੀ ਦਿਹਾੜੀ ਗਿਆ ਸੀ ਅਤੇ ਉਹਨਾਂ ਨੂੰ ਮਕਾਨ ਦੇ ਉੱਤੇ ਕੰਮ ਕਰਨ ਦੇ, ਮਿੱਟੀ ਲਾਉਣ ਦੇ, ਉਹ ਛੱਤ ਡਿੱਗ ਪਈ, ਲੈਂਟਰ ਜਾ ਪਿਆ ਥੱਲੇ ਥੱਲੇ ਆ ਜੋ ਮੇਰੇ ਕਹੀ ਵੱਜੀ ਇੱਥੇ ਆ ਵੇਖੋ।
ਅੱਛਾ। ਹੂੰ
ਫਿਰ ਲੱਕ ਜਿਹੜਾ ਸੀ ਇਹ ਮਣਕੇ ਸਾਰੇ ਫੇਰ ਲਏ।
ਹੂੰ
ਇਹ ਹੁਣ ਉੱਠਿਆ ਤਾਂ ਜਾਂਦਾ ਨਹੀਂ।
ਅੱਛਾ, ਕਿੰਨੇ ਸਾਲ ਹੋ ਗਏ ਇਹਨੂੰ ਇਸ ਨੂੰ?
ਇਹਨੂੰ ਦਸ ਸਾਲ ਹੋ ਚਲੇ ਮੈਨੂੰ, ਦਸ ਸਾਲ ਮੁੰਡੇ ਨੂੰ ਗੁਜ਼ਰੇ ਨੂੰ ਵੀ ਹੋ ਗਿਆ।
ਅੱਛਾ ਅੱਛਾ।
ਹਾਂ,
ਕਿੰਨੇ ਬੱਚੇ ਕਿੰਨੇ ਸੀਗੇ ਜਿਹੜੇ ਤੁ ਤੁਸੀਂ ਦੱਸਿਆ ਕਿ ਗੁਜ਼ਰ ਗਏ?
ਦੋ ਦੋ ਕਾਕੇ ਸੀ, ਇੱਕ ਪਹਿਲੋਂ ਗੁਜ਼ਰ ਗਿਆ ਸੀ ਅਤੇ ਇੱਕ ਮਗਰੋਂ ਵਿਆਹਿਆ ਸੀ ਜਿਹੜਾ, ਉਹ ਵੀ ਗੁਜ਼ਰ ਗਿਆ ਅਤੇ ਮਾਂ ਉਹਨਾਂ ਦੀ ਛੱਡ ਕੇ ਚਲੇ ਗਈ।
ਹਾਂ। ਅੱਛਾ ਅੱਛਾ। ਅੱਛਾ।
ਹਾਂ,
ਕੀ ਹੋਇਆ ਕੀ ਸੀ, ਹਾਦਸਾ ਕੀ ਹੋਇਆ?
ਉਹਨੂੰ ਪਤਾ ਹੀ ਨਹੀਂ ਕੋਈ ਨਾੜ ਨੂੜ ਇੱਥੋਂ ਪਹਿਲੋਂ ਤਾਂ ਜਿਵੇਂ ਪਿੰਡਾਂ 'ਚ ਆਪਾਂ ਦਵਾਈ ਦਵਾਉਂਦੇ ਰਹਿੰਦੇ ਮਾੜੀ ਮੋਟੀ, ਫਿਰ ਉਹ ਗੰਗਾ ਨਗਰ ਲੈ ਗਏ ਸੀ, ਉੱਥੋਂ ਖਾਣੇ ਵਾਲੀ ਨਾਲੀ ਜਿਹੜੀ ਉਹ ਫਟ ਗਈ।
ਹੂੰ ਹੂੰ
ਪੂਰਾ ਹੋ ਗਿਆ ਸੀ।
ਕਿੰਨੀ ਉਮਰ ਸੀ ਉਦੋਂ ਬੱਚੇ?
ਉਹ ਤੋਂ ਬਾਅਦ ਦੀ ਤੀਹਾਂ ਕੁ ਸਾਲਾਂ ਦਾ ਹੋ ਗਿਆ ਹੋਣਾ।
ਅੱਛਾ।
ਹਾਂ, ਆ ਦਸ ਸਾਲ ਹੋ ਗਏ ਮੁੱਕੇ ਨੂੰ।
ਹੂੰ
ਅੱਗੇ ਤੁਸੀਂ ਹਿਸਾਬ ਲਾ ਲਓ।
ਬੇਬੇ, ਔਖਾ ਹੈ ਫਿਰ ਇਹ ਜ਼ਿੰਦਗੀ ਕੱਟਣਾ ਇਸ ਤਰ੍ਹਾਂ ਦੇ ਨਾਲ, ਜਦੋਂ ਕਹਿੰਦੇ ਹੈਗੇ ਕਿ ਐਸੇ ਉਮਰੇ ਜਿਹੜਾ ਹੈਗਾ ਬੱਚਿਆਂ ਦੇ ਹੀ ਆਪਾਂ ਉਮੀਦ ਕਰਦੇ ਹਾਂ ਕਿ ਜਿਹੜਾ ਬੱਚਾ ਜਿਹੜਾ ਵੱਡਾ ਹੋਊਗਾ ਤੇ ਉਹ ਜਿਹੜਾ ਇਸ ਉਮਰ ਦੇ ਵਿੱਚ ਉਹਨਾਂ ਨੂੰ ਸੰਭਾਲੂਗਾ, ਤੇ ਅੱਜ ਜਿਹੜਾ ਹੈਗਾ ਤੁਹਾਡੇ ਹਾਲਾਤ ਜਿਹੜੇ ਦੱਸ ਰਹੇ ਹੈਗੇ ਕਿ ਦੋ ਵਕਤ ਜਿਹੜੀ ਰੋਟੀ ਹੈਗੀ, ਦੋ ਟਾਈਮ ਦੀ ਜਿਹੜੀ ਹੈਗੀ, ਉਹ ਵੀ ਜਿਹੜੀ ਮੁਸ਼ਕਿਲ ਹੋਈ।
ਉਹ ਮੁਸ਼ਕਿਲ
ਮੁਸ਼ਕਲ ਹੈ ਮਹਾਰਾਜ, ਮੁਸ਼ਕਲ, ਬੜੀ ਮੁਸ਼ਕਲ ਹੈ ਜੀ। ਰੋਟੀ ਬਣਾਉਣੀ ਦੋ ਟਾਈਮ ਬੜੀ ਔਖੀ ਮਹਾਰਾਜ, ਬੜੀ ਔਖੀ। ਰੋਟੀ ਬਣਾਉਣੀ ਬੜੀ ਔਖੀ।
ਜਦੋਂ ਦਿਲ ਘਾਬਰਦਾ
ਕੀ ਹੋਇਆ ਕਿ ਜਦੋਂ ਬੱਚਿਆਂ ਦੇ ਨਾਲ ਜਦੋਂ ਕਹਿੰਦੇ ਹੈਗੇ ਕਿ ਉਹਨਾਂ ਦੀ ਜਿਹੜੀ ਮੌਤ ਹੋ ਗਈ?
ਉਹ ਜੀ ਇੱਕ ਤੇ ਦੌਰਾ ਪੈਂਦਾ ਸੀ ਵੱਡੇ ਨੂੰ, ਅਤੇ ਇੱਕ ਢਿੱਡ ਦੀ ਪੀੜ ਹੁੰਦੀ ਸੀ। ਉਹ ਦੂਜਾ ਦਾਖਲ ਕੀਤਾ ਗੰਗਾ ਨਗਰ, ਅਠਾਰਾਂ ਦਿਨ ਰਿਹਾ, ਅਠਾਰਾਂ ਦਿਨੀ ਉਹ ਫਿਰ ਖਾਣੇ ਵਾਲੀ ਨਾਲੀ ਫਟ ਗਈ ਸੀ। ਉਹਨਾਂ ਆਪਰੇਸ਼ਨ ਕਰਤਾ। ਆਪਰੇਸ਼ਨ ਕਰਕੇ ਉਹਨਾਂ ਮੁੜ ਕੇ ਦੂਜਾ ਵੀ ਹੋ ਗਿਆ ਸਹੀ, ਐ ਵਧੀਆ ਬਚ ਗਿਆ।
ਕਿਤੇ ਮੰਜੇ ਤੋਂ ਡਿੱਗ
ਅਤੇ ਮੰਜੇ ਤੋਂ ਥੱਲੇ ਡਿੱਗ ਪਿਆ ਅਤੇ ਅੰਦਰ ਫੜ ਗਿਆ, ਅੰਦਰ ਫੜ ਗਿਆ। ਮੁੜ ਕੇ ਉਹਨਾਂ ਹੱਥ ਹੀ ਨਹੀਂ ਡਾਕਟਰਾਂ ਨੇ ਪਾਇਆ ਅਤੇ ਬਸ ਤੀਜੇ ਦਿਨ ਮੁੱਕ ਗਿਆ।
ਆਉਂਦੀ ਹੈ ਯਾਦ ਆਉਂਦੀ ਹੈ ਕਿ ਮਤਲਬ ਅੱਜ ਜੇ ਬੱਚੇ ਹੁੰਦੇ ਤਾਂ ਮਤਲਬ ਆਹ ਹਾਲਾਤ ਨਹੀਂ ਹੋਣੇ ਸੀ,
ਹਾਂਜੀ ਹਾਂਜੀ, ਯਾਦ ਤਾਂ ਬੜੀ ਆਉਂਦੀ ਹੈ ਜੀ। ਹਾਂਜੀ, ਲਾ ਯਾਦ ਤਾਂ ਬੜੀ ਆਉਂਦੀ ਹੈ। ਹਾਂਜੀ, ਬੜੀ ਯਾਦ ਆਉਂਦੀ ਆ। ਕੀ ਕਰੀਏ ਹੁਣ ਫਿਰ, ਰੋਇਆ ਹਰ ਟਾਈਮ ਗੁਜ਼ਾਰਾ ਨਹੀਂ ਹੁੰਦਾ। ਯਾਦ ਕਿਉਂ ਨਹੀਂ ਆਉਂਦੇ ਧੀਆਂ ਆਉਂਦੇ, ਯਾਦ ਕਿਉਂ ਨਹੀਂ ਆਉਂਦੇ? ਬੜੇ ਆਉਂਦੇ ਮਾਂ, ਯਾਦ ਤੇ ਬੜੇ ਆਉਂਦੇ ਆ।
ਅੱਜ ਹੁੰਦੇ ਜਵਾਕ ਹੁੰਦੇ ਤਾਂ ਤੁਹਾਡੇ ਆਹ ਹਾਲਾਤ ਨਹੀਂ ਜਿਹੜਾ ਹੈ ਪਲਾਸਟਿਕ ਪਾ ਕੇ ਰਹਿਣ।
ਹਾਂਜੀ, ਫਿਕਰ ਨਹੀਂ ਸੀ, ਫਿਕਰ ਨਹੀਂ ਹੋਣਾ। ਮੈਂ ਆਪ ਧੱਕੇ ਖਾਂਦੀ ਫਿਰਦੀ, ਘਰਾਂ 'ਚ ਕੰਮ ਕਰਦੀ ਫਿਰਦੀ, ਮੈਨੂੰ ਕੀ ਲੋੜ ਏ ਆਪਦੀ, ਮੈਂ ਬਹਿ ਕੇ ਰੋਟੀ ਖਾਂਦੀ।
ਅਜੇ ਇੱਥੇ ਪਾਣੀ ਆ ਜਾਂਦਾ, ਆ ਵੇਖੋ ਪਾਣੀ। ਫਿਰ ਰਾਤ ਨੂੰ ਇੱਥੇ ਰਹਿਣ ਕਰ ਕਰਕੇ ਕਰ ਕਰਕੇ ਸੁੱਟੀ ਦਾ ਥੱਲੇ।
ਔਖਾ ਬੜਾ ਏ। ਸੱਚੇ ਪਾਤਸ਼ਾਹ ਮਹਾਰਾਜ ਹਰ ਇੱਕ ਦੀ, ਕਿਸੇ ਦਾ ਧੀ ਪੁੱਤ ਖੋਵੇ ਨਾ ਮਹਾਰਾਜ, ਕਿਸੇ ਨੂੰ ਦੁਖੀ ਨਾ ਕਰੇ, ਅੰਦਰ ਨਾ ਕਿਸੇ ਦੀ ਦੁਖੀ ਹੋਵੇ, ਅੰਦਰ ਹਰ ਇੱਕ ਦੀ ਮਹਾਰਾਜ ਠੰਡੀ ਰੱਖੇ। ਅਸੀਂ ਜਿੱਡੇ ਦੁਖੀ ਹਾਂ, ਮਹਾਰਾਜ ਕਿਸੇ ਨੂੰ ਨਾ ਕਰੇ, ਬੜੇ ਦੁਖੀ ਅਸੀਂ।
ਕਿਵੇਂ ਕਰੋਗੇ ਫਿਰ, ਕਿਵੇਂ ਰ- ਕਰੋਗੇ ਹੁਣ ਜਿਹੜੇ ਛੱਤ ਵੀ ਹੈ ਨਹੀਂ, ਰੋਟੀ ਜਿਹੜੀ ਹੈਗੀ ਕਮਾਣੀ ਉਹ ਬੜੀ ਔਖੀ ਹੋ ਗਈ ਹੈ।
ਹੋਰ ਕੌਣ ਨਹੀਂ ਹੁਣ ਕੋਈ ਕੋਈ ਜਿਹਨੇ ਪਾਤਾ ਕੋਈ।
ਹਾਂ, ਕਰੋਗੇ ਸੱਚੇ ਪਾਤਸ਼ਾਹ ਕਰੂਗਾ ਆਪੇ ਮਹਾਰਾਜ, ਜਿਨ੍ਹਾਂ ਦੇ ਹੀਲੇ ਵਸੀਲੇ ਨਹੀਂ ਮਿਲਦਾ, ਹੀਲੇ ਵਸੀਲੇ ਨਾਲ ਮਿਲੂਗਾ ਕਿਤੇ ਨਾ ਕਿਤੇ ਜੇ ਤੇ।
ਇੱਥੇ ਹੀ ਬਣਾਉਂਦੇ ਹੋ ਫਿਰ, ਇਹ ਸੌਂਦੇ ਵੀ ਇੱਥੇ ਹੀ ਹੋ?
ਹਾਂਜੀ, ਇੱਥੇ ਸੌਂਦੇ ਜੀ, ਕਾਗਜ਼ ਥੱਲੇ ਸੌਂਦੇ, ਮੀਂਹ ਕਣੀ 'ਚ ਇੱਥੇ ਸੌਂਦੇ ਹਾਂ।
ਘਰ ਕੰਮ ਕਰਨਾ ਫਿਰ ਘਰਾਂ ਦੇ ਵਿੱਚ ਜਾ ਕੇ ਜਿਹੜਾ ਹੈਗਾ ਔਖਾ ਹੈ ਇਸ ਉਮਰੇ ਜਿਹੜਾ ਹੈਗਾ, ਬਾਪੂ ਨੂੰ ਵੀ ਸੰਭਾਲਣਾ।
ਹਾਂਜੀ ਹਾਂਜੀ ਕੰਮ। ਹਾਂਜੀ, ਇਹਨੂੰ ਵੀ ਸਾਂਭਣਾ ਜੀ, ਆਪ ਕੰਮ ਵੀ ਕਰਕੇ ਆਉਣਾ, ਇਹਨੂੰ ਵੀ ਸਾਂਭਣਾ, ਨਹਾਉਣਾ ਧੋਣਾ ਵੀ ਆਪ, ਕੱਪੜਾ ਲੀੜਾ ਵੀ ਨਹੀਂ ਪੈਂਦਾ ਉਹ ਵੀ ਆਪ ਪਾਈਦਾ, ਲਾਹ ਕੇ ਪਾਉਣਾ, ਲਾਹ ਕੇ ਨਹਾ ਕੇ ਫਿਰ ਪਾਉਣੇ। ਕੰਮ ਔਖਾ।
ਲੱਗਦਾ ਰੱਬ ਨੇ ਜਿਹੜੀ ਵੱਡੀ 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 ਸੱਟ ਮਾਰੀ।
ਹਾਂਜੀ, ਬੜੀ ਜ਼ਿਆਦਾ ਵੱਡੀ ਸੱਟ ਮਾਰੀ, ਬੜੀ ਸੱਟ ਵੱਜੀ ਆ। ਸੱਟਾਂ ਦੋ ਵੱਜ ਗਈਆਂ, ਇੱਕ ਨਹੀਂ ਵੱਜੀ, ਦੋ ਵੱਜ ਗਈਆਂ। ਤਿੰਨੇ ਹੀ, ਤਿੰਨ ਧੀਆਂ ਪੁੱਤ ਤਿੰਨੇ ਰੱਬ ਨੇ ਖੋਹ ਲਏ।
ਤੇ ਫਿਰ ਰਹਿੰਦਾ ਕੌਣ ਹੈ, ਹੋਰ ਕੌਣ ਹੈ ਤੁਹਾਡੇ ਨਾਲ ਹੁਣ?
ਕੋਈ ਨਹੀਂ।
ਕੋਈ ਨਹੀਂ ਰਹਿੰਦਾ ਸਾਡੇ ਕੋਲ ਹੁਣ।
ਅੱਛਾ,
ਹਾਂਜੀ, ਕੋਈ ਨਹੀਂ ਰਹਿੰਦਾ ਸਾਡੇ ਕੋਲ, ਅਸੀਂ ਇਕੱਲੇ ਹੀ ਹਾਂ।
ਭਰਾ ਉਹ ਵੀ ਸਾਥ
ਹਾਂ।
ਮੇਰੇ।
ਆਉਂਦਾ ਕੋਈ ਰਿਸ਼ਤੇਦਾਰ, ਕੋਈ ਪੁੱਛਦਾ ਹੈ ਕੋਈ?
ਆਹ ਸਾਡੇ ਉੱਧਰ ਰਿਸ਼ਤੇਦਾਰ ਬੈਠੇ ਆ ਉੱਥੇ, ਕੋਈ ਨਹੀਂ ਪੁੱਛਦਾ, ਭੈਣਾਂ ਵੀ ਹੈਗੀਆਂ, ਕੋਈ ਨਹੀਂ ਪੁੱਛਦਾ।
ਅੱਛਾ। ਹੂੰ
ਅੱਜ ਕਿਤੇ ਦਾਣਿਆਂ ਦਾਣਿਆਂ ਦੇ ਕਿਸੇ ਪੁੱਛੇ ਸੀ, ਆਖੇ ਨਹੀਂ ਲੱਗਾ ਕੋਈ।
ਹੂੰ ਹੂੰ
ਚਲੋ ਉਹ ਤੁਹਾਡੇ ਵਰਗੇ ਆਖੇ ਵੀ ਦਾਣੇ ਮਾਣਕ ਲੈ ਜਾਓ, ਕੋਈ ਗਿਆ ਹੀ ਨਹੀਂ।
ਹੂੰ ਦਰਦ ਆਉਂਦਾ ਹੈ ਜਦੋਂ ਜਾਂਦੇ ਕੰਮ ਕਰਨਾ ਇਸ ਉਮਰ ਦੇ ਵਿੱਚ ਜਦੋਂ?
ਦਰਦ ਤਾਂ ਫਿਰ ਆਉਂਦਾ ਹੀ ਆ, ਫਿਰ ਰੋਣ ਤਾਂ ਆਉਂਦਾ ਹੀ ਆ ਵੀ ਕਿੱਥੇ ਮੈਂ ਆਪ ਕਮਾਈ ਨਾਲ ਕਰਦਾ ਹਾਂ ਤੇ ਕਿੱਥੇ ਸੀ ਇਕੱਲੀ ਜਾਣੀ, ਸਾਰਾ ਸੰਭਾਲਣਾ ਪੈਂਦਾ ਇਹਨੂੰ, ਟੱਟੀ ਪਿਸ਼ਾਬ ਵੀ,
ਹੂੰ
ਮੈਨੂੰ ਵੀ ਲੀੜਾ ਲੱਤਾ ਵੀ ਸਾਰਾ ਧੋਣਾ ਪੈਂਦਾ।
ਇਹ ਥਾਂ ਫਿਰ ਕਦੋਂ ਕਦੋਂ ਦਾ ਲਿਆ ਹੈ? ਪਹਿਲਾਂ ਲਿਆ ਸੀ, ਮੁੰਡਿਆਂ ਨੇ ਲਿਆ ਸੀ?
ਇਹ ਨਹੀਂ ਜੀ, ਮੇਰਾ ਥਾਂ ਸੀ ਉੱਧਰ।
ਅੱਛਾ।
ਉੱਧਰ ਫਿਰ ਇੱਕ ਜ਼ਿਮੀਂਦਾਰ ਨੇ ਨਾ ਕਬਜ਼ਾ ਕਰ ਲਿਆ ਸੀ।
ਅੱਛਾ।
ਉਹ ਕਬਜ਼ੇ ਵਿੱਚ ਤੁਹਾਡੇ ਵਰਗੇ ਸਿਆਣੇ ਬੰਦੇ ਆਂਦੇ ਵੀ ਇਹਨੇ ਮੈਣੀਆਂ ਦੀ ਥਾਂ ਸੀ ਉਹ।
ਹੂੰ
ਉਹ ਮੈਣੇ ਵੀ ਆਖਣ ਲੱਗੇ ਵੀ ਥਾਂ ਛੱਡੀ।
ਹੂੰ
ਉਹਨਾਂ ਨੇ ਮਗਰਲੇ ਬੰਨੇ ਜਿਸ ਤਰ੍ਹਾਂ ਹੁਣ ਕੋਠਾ, ਉਹਨੇ ਰੇਤਾ ਸੁੱਟ ਦਿੱਤੀ, ਅਗਲੇ ਬੰਨੇ ਉਹਨੇ ਮਿੱਟੀ ਪਾ ਦਿੱਤੀ ਚੰਗੀ, ਉਹ ਪਾਣੀ ਸਾਰਾ ਅੰਦਰ ਵੜ ਗਿਆ।
ਅੱਛਾ।
ਅੰਦਰ ਵੜਨੇ ਜਦੋਂ ਫਿਰ ਦੋ ਜ਼ਿਮੀਂਦਾਰ ਮੈਨੂੰ ਆਖਣ ਲੱਗੇ ਵੀ ਤੂੰ ਐਂ ਕਰ, ਤੈਨੂੰ ਥਾਂ ਬਣਦੀ ਨਾ ਜਿਵੇਂ ਇੱਥੋਂ ਨਿਕਲ ਜਾ, ਜਿੱਦਣ ਤੇ ਇਹ ਡਿੱਗ ਪਿਆ ਕੋਠਾ, ਤੂੰ ਸਮਾਨ ਕੱਢਣਾ, ਇਹਨੇ ਕਬਜ਼ਾ ਕਰ ਲੈਣਾ। ਮੈਂ ਦੋ ਬੰਦੇ ਚਾਰ ਬੰਦੇ ਹੋਰ ਪਾ ਕੇ ਵੱਡੇ ਵੱਡੇ ਮੋਟੇ, ਮੈਂ ਆਪਦੇ ਥਾਂ ਲੈ ਲਿਆ, ਉਹਨੂੰ ਥਾਂ ਛੱਡ ਦਿੱਤਾ, ਉਹਨੇ ਥਾਂ ਮੈਨੂੰ ਆਹ ਲੈ ਕੇ ਦੇ ਦਿੱਤਾ
ਅੱਛਾ।
ਅਤੇ ਆਹ ਥਾਂ ਥਾਂ ਆਇਆ ਮੇਰੇ ਕੋਲ।
ਕਹਿੰਦੇ ਇੱਕ ਕੋਠਾ ਜਿਹੜਾ ਪਾਇਆ ਸੀਗਾ ਉਹ ਫਿਰ ਕਦੋਂ ਪਾਇਆ ਸੀ?
ਕਿਹੜਾ ਉੱਧਰ?
ਨਹੀਂ, ਇੱਥੇ ਜਿਹੜਾ ਹੈਗਾ ਜਿਹੜਾ ਡਿੱਗਿਆ ਹੈਗਾ, ਕਹਿੰਦੇ ਕੋਠਾ ਜਿਹੜਾ ਕੱਚਾ ਜਿਹੜਾ।
ਇਹ ਤਾਂ ਡਿੱਗਿਆ ਆ ਇੱਥੇ ਸੀ, ਹਾਂ ਕੱਚਾ ਜਿਹਾ ਆ, ਵੇਖ ਲਓ ਤੁਹਾਡੇ ਸਾਹਮਣੇ ਵੀ ਆ ਆਹ ਲੈਂਟਰ ਜਿਹਾ ਭਰਿਆ, ਜਿੰਨੇ ਕੁ ਕਿਸੇ ਨੇ ਪੈਸੇ ਦਿੱਤੇ ਉਹਨੇ ਕੁ ਲਾ ਲਏ, ਦੂਜੇ ਖਲੋਤਾ ਆਹ ਲੈਂਟਰ ਭਰ ਗਿਆ ਸੀ ਉੱਦਣ।
ਅੱਛਾ। ਡਰ ਨਹੀਂ ਆਉਂਦਾ ਰਾਤ ਨੂੰ ਕੋਈ ਜਿਹੜਾ ਹੈਗਾ ਮੀਂਹ ਕਣੀ ਜਦੋਂ ਹੈਗਾ?
ਡਰ ਤਾਂ ਫਿਰ ਆਉਂਦਾ ਹੀ, ਹੁਣ ਕਿੱਧਰ ਜਾਵਾਂਗੇ, ਜਾਂ ਰੁੱਖ ਥੱਲੇ ਹੋ ਜਾਈਦਾ, ਡਰ ਤਾਂ ਫਿਰ ਆਉਂਦਾ ਹੀ ਆ, ਜਦੋਂ ਉੱਠਦਾ ਹੀ ਆ, ਫਿਰ ਮਾਰੀ ਤਾਂ ਕਿੱਧਰ ਜਾਈਏ ਨਾ, ਮੇਰੇ ਤੋਂ ਤੁਰੇ ਜਾ, ਇਹਨੇ ਲਿਜਾਣਾ ਬਾਹੋਂ ਫੜ ਕੇ ਜਰਾ ਜਾਏਗੀ।
ਹੂੰ
ਹੋਰ ਕਿੰਨੇ ਜਾਣਾ ਇੱਥੇ? ਉਹ ਰਾਤ ਨੂੰ ਤੁਹਾਨੂੰ ਪਤਾ ਹੀ ਹੈ, ਕੌਣ ਆਵਾਜ਼ ਦਿੰਦਾ ਇੱਥੇ? ਕੋਈ ਨਹੀਂ ਦਿੰਦਾ ਆਵਾਜ਼ ਅੱਜ ਕੱਲ੍ਹ।
ਕਹਿੰਦੇ ਸਾਰੇ ਹੀ ਛ- ਸਾਥ ਛੱਡ ਗਏ ਫਿਰ ਸਾਰੇ।
ਹਾਂਜੀ, ਸਾਰੇ ਛੱਡ ਗਏ।
ਹੂੰ
ਹਾਂਜੀ, ਸਾਰੇ ਸਾਥ ਛੱਡ ਗਏ।
ਪਿੰਡ ਵਾਲੇ ਹਿਸਾਬ ਨਾਲ ਛੱਡੀ
ਹਾਂ, ਪਿੰਡ ਵਾਲੇ ਛੱਡੀ ਬੈਠੇ, ਜਿਨ੍ਹਾਂ ਦਾ ਕਰਦੇ ਉਹ ਵੀ ਨਹੀਂ ਤਾਂ ਬਾਂਹ ਫੜਾਉਂਦੇ।
ਪਿੰਡ ਕੇ ਕੋਈ ਆ ਲੋੜ
ਕੰਮ ਧੰਦਾ ਪਿੰਡ 'ਚ ਕਰਦੀ, ਉਹ ਵੀ ਨਹੀਂ ਬਾਂਹ ਫੜਾਉਂਦੇ, ਉਹ ਵੀ ਅਗਲੇ ਜਵਾਬ ਦਿੰਦੇ, ਆਂਦੇ ਵੀ ਸਾਡੇ ਕੋਲ ਕੁਛ ਨਹੀਂ ਹੈਗਾ। ਪਿੰਡ ਵਾਲੇ ਆਂਦੇ ਅਸੀਂ ਫਿਰ ਚਲੋ ਮਰਜ਼ੀ ਉਹਨਾਂ ਦੀ, ਆਹ ਤੇ ਆਖਣ ਨਹੀਂ ਵਾਹ ਵੀ ਸਾਨੂੰ ਕੋਈ ਮਾੜਾ ਮੋਟਾ ਕਮਰਾ ਪਾ ਦਿਓ।
ਜਿਹੜੇ ਮੰਤਰੀ ਆ, ਉਹਨਾਂ ਕੋਲ ਸਾਰਾ ਕੁਝ ਹੁੰਦਾ।
ਹੂੰ
ਹਾਂਜੀ।
ਉਹ ਆਂਹਦੇ ਮੰਤਰੀਆਂ ਕੋਲ ਵੀ ਕੁਛ ਨਹੀਂ, ਆਂਹਦੇ ਮੰਤਰੀਆਂ ਕੋਲ ਵੀ ਕੁਛ ਨਹੀਂ,
ਅੱਛਾ। ਹੂੰ ਨਹੀਂ ਗਏ ਕੋਈ ਆਇਆ ਪੁੱਛਣ, ਕੋਈ ਸਰਕਾਰੀ ਅਫਸਰ ਜਾਂ ਡਿੱਗ ਗਏ ਜਾਂ ਕੋਠੇ ਬਣਾ
ਤੁਹਾਨੂੰ ਕੀ ਦੇ ਨਾ
ਨਾ ਨਾ, ਕੋਈ
ਦਈਏ?
ਨਾ,
ਨਹੀਂ, ਕੋਈ ਨਹੀਂ ਆਇਆ।
ਅੱਛਾ।
ਕੋਈ ਨਹੀਂ, ਕੋਈ ਨਹੀਂ, ਉਹ ਨਹੀਂ ਆਇਆ ਅਜੇ ਤੱਕ।
ਪਿੰਡ 'ਚ ਸਰਪੰਚ ਨਹੀਂ ਪਤਾ ਲੈਣ ਆਉਂਦਾ।
ਅੱਛਾ।
ਸਰਪੰਚ ਨਹੀਂ ਆਉਂਦਾ ਘਰੇ ਕਿਸੇ ਦੇ ਨਾ।
ਹੂੰ
ਹਾਂਜੀ, ਸਰਪੰਚ ਨੂੰ ਵੀ ਆਂਦੇ ਪਿੰਡ ਵਾਲੇ ਵੀ ਤੂੰ ਕਰਕੇ ਪਾ ਕੇ ਦੇ, ਆਂਦਾ ਮੇਰੇ ਕੋਲ ਕੁਛ ਨਹੀਂ ਹੈਗਾ।
ਅੱਛਾ।
ਸਰਪੰਚ ਵੀ ਜਵਾਬ ਦਿੱਤਾ।
ਕਿਆ ਕਿਸੇ ਨੂੰ ਸਰਕਾਰੀ ਜਿਹੜੇ ਆਉਂਦੇ ਐਮ ਐਲ ਏ ਆਉਂਦੇ ਆ, ਹੋਰ ਕੋਈ ਆਉਂਦੇ, ਕਿ- ਕਿਹਾ ਕਿਸੇ ਨੂੰ?
ਨਹੀਂ ਆਉਂਦੇ, ਆਉਂਦੇ ਹੀ ਨਹੀਂ ਗੇ, ਆਂਦੇ ਆਉਂਦੇ ਨਹੀਂ ਗੇ ਇੱਥੇ।
ਅੱਛਾ।
ਹਾਂ, ਪਿੰਡ ਵਾਲਿਆਂ ਦੇ ਕੋਠੇ ਨਹੀਂ ਆਉਂਦੇ।
ਕੋਈ ਨਹੀਂ, ਜਦੋਂ ਲੈਣੀਆਂ ਹੁੰਦੀਆਂ ਵੋਟਾਂ ਉਦੋਂ ਸਾਰਾ ਕੁਛ ਹੋ ਜਾਂਦਾ,
ਹਾਂ, ਉਦੋਂ ਆਉਂਦੇ ਆ, ਉਸ ਤਰ੍ਹਾਂ ਨਹੀਂ ਆਉਂਦੇ।
ਹੂੰ
ਤੇ ਹੁਣ ਮੋਟਿਆਂ ਮੋਟਿਆਂ ਘਰਾਂ 'ਚ ਹੀ ਹੋ ਕੇ ਚਲੇ ਜਾਂਦਾ ਮੰਤਰੀ।
ਹੂੰ
ਉਹਨਾਂ ਨੂੰ ਸਭ ਬਣਾ ਖਾਲੇ ਬਣਾ ਤੇ
ਗਰੀਬਾਂ ਘਰਾਂ 'ਚ ਨਹੀਂ ਆਉਂਦਾ ਕੋਈ ਵੀ।
ਗਰੀਬਾਂ ਹੈ।
ਆ ਖਾਲੇ ਬਣਾ ਤੇ ਪੱਕੇ
ਹਾਂਜੀ, ਗਰੀਬਾਂ ਘਰਾਂ 'ਚ ਨਹੀਂ ਆਉਂਦਾ।
ਹੂੰ
ਜ਼ਿਮੀਂਦਾਰਾਂ ਨੂੰ।
ਮੈਂ ਬੜੀ ਮਿਹਨਤ ਕੀਤੀ ਹੈ, ਮੁੰਡਾ ਖਾਲੇ ਬਣਾਉਂਦਾ, ਮੈਂ ਆਖਿਆ ਮੈਨੂੰ ਇੱਟ ਸੁੱਟ ਦੇ ਕੋਈ ਦੋ ਹਜ਼ਾਰ, ਕੋਈ ਸੀਮੈਂਟ ਦੇ ਦੇ ਮਾੜਾ ਮੋਟਾ, ਜਾਂ ਕੋਈ ਮੈਨੂੰ ਕੋਈ ਕੋਈ ਚੀਜ਼ ਦਿਓ, ਆਂਦੇ ਨਹੀਂ ਹੈ ਨਹੀਂ ਗੀ।
ਹੂੰ
ਬੜਿਆਂ ਨੂੰ ਆਖਿਆ, ਨਹੀਂ ਕੋਈ ਦਿੰਦਾ।
ਦੇਣੇ ਪਏ ਆ, ਦੇਣੇ ਪਏ।
ਰਾਸ਼ਨ ਕਿੰਨਾ ਕੁ ਲਿਆਉਂਦੇ ਫਿਰ, ਜਿਹੜਾ ਦੇਖਿਆ ਹੈਗਾ ਕਿ ਇਹ ਤਾਂ ਸਾਰਾ ਕੁਝ ਖਾਲੀ ਪਿਆ, ਜਿਹੜਾ ਚੁੱਲ੍ਹਾ ਜਿਹੜਾ ਹੈਗਾ ਬੰਦ ਪਿਆ?
ਇਹ ਉਹਨਾਂ ਕਿ ਲਿਆਈਦਾ, ਫਿਰ ਉਹਨਾਂ ਕੇ ਖਾ ਲਈ ਤਾਂ ਹੁਣ ਕੀ ਕਰੀਏ? ਕੌਣ ਜ਼ਿਆਦਾ ਕਿੱਥੋਂ ਮਿਲੇ? ਜ਼ਿਆਦਾ ਕੌਣ ਦਿੰਦਾ? ਕੋਈ ਕਿੱਲੋ ਦੇ ਦਿੰਦਾ, ਕੋਈ ਦੋ ਦੇ ਦਿੰਦਾ, ਇਸ ਤਰ੍ਹਾਂ ਲਿਆ ਕੇ ਆਪਦਾ ਗੁਜ਼ਾਰਾ ਕਰ ਲਈਦਾ। ਹੁਣ
ਕਿਵੇਂ ਟੱਪੂਗੀ ਜ਼ਿੰਦਗੀ ਫਿਰ ਇੰਨੇ ਇੰਨੇ ਔਖਾਈ ਦੇ ਵਿੱਚ?
ਐਵੇਂ ਕਿਵੇਂ ਟੱਪਣੀ ਆ? ਬਸ ਮਹਾਰਾਜ ਟਪਾਊਗਾ ਆਪੇ ਦਾਤਾ, ਜੇ ਕਿਸੇ ਬੰਨੇ ਟਾਹਣੀ ਨਵਾਊਗਾ ਤੇ ਆਪੇ ਦੇਊਗਾ।
ਆਉਂਦਾ ਹੈ ਜ਼ਿੰਦਗੀ ਤੋਂ ਰੁਸਵਾ ਕਦੇ? ਲੱਗਦਾ ਹੈਗਾ ਕਿ ਮਤਲਬ ਜ਼ਿੰਦਗੀ ਨੇ ਮਜ਼ਾਕ ਕਰਤਾ ਇੱਕ,
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੁੰਦਾ। ਹਾਂ ਨਹੀਂ, ਬਹੁਤ ਜ਼ਿਆਦਾ ਹੁੰਦਾ, ਮਜ਼ਾਕ ਵਾਲੀ ਗੱਲ ਹੀ ਆ।
ਜਿਸ ਉਮਰੇ ਜਿਹੜਾ ਬਹਿ ਕੇ ਖਾਣ ਦੇ ਜਿਹੜਾ ਸਮਾਂ ਸੀ, ਉਮਰ ਸੀ?
ਬਹਿਣ ਦਾ ਮੌਕਾ ਸੀ, ਹੋ ਗਈ। ਫਿਰ ਆਹ ਸੱਟ ਜ਼ਿਆਦਾ ਲੱਗੀ ਹੋਈ ਨਾ, ਆਹ ਮਣਕੇ ਜਿਹੜੇ ਸਾਰੇ ਬਹਿ ਗਏ ਥੱਲੇ, ਰੁਲਦੇ ਪਏ ਹੁਣ।
ਹੁਣ ਤਾਂ ਰੁਲਣਾ ਹੀ ਹੈ ਵੀਰਾ, ਰੁਲਦੇ ਆ। ਹੁਣ ਤਾਂ ਰੁਲਦੇ ਆ ਲੋਕਾਂ ਦੇ ਘਰਾਂ 'ਚ, ਘਰਾਂ 'ਚ ਰੁਲਦੇ ਆ।
ਉਮੀਦ ਹੈ ਕੋਈ ਮਦਦ ਕਰੂਗਾ, ਕੋਈ ਆਉਂਦਾ?
ਨਾ, ਕੋਈ ਨਹੀਂ ਆਉਂਦਾ, ਕੋਈ ਨਹੀਂ ਆਉਂਦਾ, ਕਿਸੇ ਨੇ ਮਦਦ
ਹੂੰ
ਇਹ ਤਾਂ ਤੁਸੀਂ ਕਰਨੀ ਆ,
ਕਰਨੀ। ਕੋਈ ਨਹੀਂ ਆਉਂਦਾ ਮਦਦ ਕਰਦਾ, ਪਿੰਡ 'ਚੋਂ ਕੋਈ ਨਹੀਂ ਕਰਦਾ ਮਦਦ।
ਪਿੰਡ ਚੋਂ ਨਹੀਂ ਕਰਨੀ,
ਹਾਂ, ਬੜਿਆਂ ਲੋਕਾਂ ਨੂੰ ਆਖਿਆ ਵੀ ਸਾਨੂੰ ਕਰੋ ਆਸਰਾ, ਕੋਈ ਨਹੀਂ ਕਰਦਾ।
ਵੋਟਾਂ ਵਾਲੀ ਆਉਣਗੇ ਪੱਕੇ।
ਹੁਣ ਨਹੀਂ ਕੋਈ ਆਉਂਦਾ, ਨਾ ਕੋਈ ਸਾਡੀ ਸੁਣਦਾ ਹੀ ਹੈ ਅਤੇ ਨਾ ਕੋਈ ਆਉਂਦਾ ਹੀ ਹੈ।
ਤੁਸੀਂ ਹਾਲਾਤ ਵੇਖ ਹੀ ਲਏ
ਹਾਂ, ਹਾਲਾਤ ਬਹੁਤ ਮਾੜੇ।
ਕਿ ਜ਼ਿੰਦਗੀ ਥੋੜ੍ਹੀ ਹੈ ਕੋਈ, ਕੋਈ ਜ਼ਿੰਦਗੀ ਨਹੀਂ।
ਹੂੰ
ਅਸੀਂ ਤਾਂ ਕਈ ਵਾਰ ਸੁੱਤੇ ਪਏ ਦੋਵਾਂ ਜਣਿਆਂ ਗੱਲਾਂ ਕਰਦੇ ਨੇ ਵੀ ਇਹਨੂੰ ਰੱਬ ਆਪਾਂ ਨੂੰ ਲੈ ਜਾਏ ਤਾਂ ਉਹ ਚੰਗਾ। ਹੋਰ ਕੀ ਕਰੀਏ ਹੁਣ?
ਪਰ ਉਹ ਵੀ ਰੱਬ ਦਾ ਜਿੰਨੀ ਲਿਖੀ ਉਮਰ ਉਹਨੇ ਉਨੀ ਤਾਂ ਭੋਗਣੀ ਪੈਣੀ ਹੈ।
ਉਹਨੇ ਤਾਂ ਭੋਗਣੀ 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 ਪੈਣੀ ਹੈ। ਹਾਂ, ਉਹਨੇ ਤਾਂ ਭੋਗਣੀ ਪੈਣੀ ਹੈ। ਹੁਣ ਕਈ ਵਿੱਚੋਂ ਬੰਦੇ ਹੈਗੇ ਇੱਥੋਂ ਆਂਦੇ ਚਾਲੂ ਚਾਲੂ ਕਾਹਦੇ ਨਾਲ ਕਰੀਏ, ਬੋਝ 'ਚ ਪੈਸਾ ਹੋਊ ਤਾਂ ਚਾਲੂ ਕਰਾਂਗੇ, ਫਿਰ ਹੀ ਫਿਰ ਹੀ ਆਂਦੇ ਤੁਹਾਨੂੰ ਦਿਆਂਗੇ, ਅਤੇ ਜੇ ਪਹਿਲੋਂ ਕ ਦੇ ਦਿਓ ਥੋੜ੍ਹਾ ਥੋੜ੍ਹਾ ਤਾਂ ਕੀ ਆ। ਹੂੰ ਹੁਣ ਮੰਗਣ ਜੋਗਾ ਮੈਂ ਵੀ ਨਹੀਂ ਰਹਿ ਗਿਆ, ਤੁਰਨ ਜੋਗਾ ਨਹੀਂ ਰਹਿ ਗਿਆ, ਕਾਹਦੇ 'ਤੇ ਜਾਵਾਂ? ਅਤੇ ਮੈਂ ਨਾ ਤਾਂ ਬੈਠਾ ਜਾਂਦਾ ਮੋਟਰਸਾਈਕਲ, ਮੇਰਾ ਪਿਸ਼ਾਬ ਵਿੱਚੇ ਹੀ ਨਿਕਲ ਜਾਂਦਾ, ਤੁਰੇ ਜਾਂਦੇ ਤੇ ਹੀ ਨਿਕਲ ਜਾਂਦਾ, ਜਾਂ ਸੁੱਤੇ ਪਏ ਦਾ ਨਿਕਲ ਜੂ। ਕਮਜ਼ੋਰੀ ਸੀ,
ਕਹਿੰਦੇ ਡਾਕਟਰਾਂ ਨੂੰ ਦਿਖਾਇਆ, ਕਹਿੰਦੇ ਹੋ ਜਾਊਗਾ ਇਲਾਜ ਜਾਂ ਕੋਈ
ਵਿਖਾਇਆ ਨਹੀਂ ਕਿਸੇ ਨੂੰ।
ਮੁਖਾਇਆ ਨਹੀਂ ਕਿਸੇ ਦੀ ਪਹੁੰਚ ਹੀ ਨਹੀਂ ਪਈ, ਐਵੇਂ ਕਿਉਂ ਝੂਠ ਮਾਰੀਏ। ਉਹ ਜਿੰਨਾ ਦਾ ਡਿੱਗਿਆ ਹਾਂ ਮੈਂ, ਉਹਨਾਂ ਥੋੜ੍ਹਾ ਜਿਹਾ ਇਲਾਜ ਕੀਤਾ, ਮੁੜ ਕੇ ਆਂਦੇ ਸਾਡੇ ਤਾਂ ਹੱਥ ਖੜ੍ਹੇ ਆ, ਸਾਡੇ ਤੋਂ ਨਹੀਂ। ਫਿਰ ਕਿੰਨੇ ਲਿਜਾਣਾ ਮੈਨੂੰ, ਬਸ ਡਿੱਗ ਪਏ। ਇਹ ਤਾਂ ਮਹਾਰਾਜ ਤੁਸੀਂ ਕਰਨਾ ਹੁਣ ਜਿਹੜਾ ਕੁਛ ਕਰਨਾ,
ਕਰਨ ਵਾਲਾ ਉਹ ਪਰਮਾਤਮਾ ਰੱਬ ਹੈ, ਹੈਂ, ਉਸ ਤੋਂ ਹੀ ਮੰਗਣਾ। ਹਾਂ,
ਇੰਨਾ ਗੱਲਾਂ ਮਾਰ ਦਿਓ।
ਸੋ ਇਹ ਪਿੰਡ kamalwala ਹੈਗਾ, ਜਿੱਥੋਂ ਦੇ ਬੇਬੇ ਤੇ ਬਾਪੂ ਦੀ ਜਿਹੜੀ ਕਹਾਣੀ ਤੁਹਾਨੂੰ ਜਿਹੜੀ ਦਿਖਾਈ ਹੈਗੀ, ਬੇਹੱਦ ਜਿਹੜੀ ਹੈਗੀ ਦਰਦ ਭਰੀ ਹੈਗੀ। ਸੋ ਇਹਨਾਂ ਨੂੰ ਉਮੀਦ ਹੈਗੀ ਕਿ ਕੋਈ ਨਾ ਕੋਈ ਮਦਦਗਾਰ ਜ਼ਰੂਰ ਆਵੇਗਾ ਜਿਹੜਾ ਉਹਨਾਂ ਦੀ ਮਦਦ ਕਰੇਗਾ ਤੇ ਉਹਨਾਂ ਦੀ ਬਾਂਹ ਫੜੇਗਾ। ਸੋ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹੈਗੇ, Punjabi lok channel ਦੇ ਜਿੰਨੇ ਵੀ ਦਰਸ਼ਕ ਹੈਗੇ ਉਹਨਾਂ ਨੂੰ ਅਪੀਲ ਕਰਦੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ, ਤਾਂ ਜੋ ਅਜਿਹੇ ਮਦਦਗਾਰ ਤੱਕ ਇਹ ਵੀਡੀਓ ਪਹੁੰਚੇ ਤੇ ਇਸ ਬੇਬੇ ਤੇ ਬਾਪੂ ਦੀ ਮਦਦ ਹੋ ਸਕੇ। ਧੰਨਵਾਦ।